ਜਦੋਂ ਦੀ ਮੇਰੀ ਬਰਕਤ ਹੋਈ ਆ ਨਾ, ਸੱਚੀ ਘਰ 'ਚ ਕਿੰਨੀ ਰੌਣਕ ਆ ਗਈ ਆ। ਨਾਲੇ ਘਰ ਵਿੱਚ ਹੀ ਬਰਕਤ ਆਈ ਆ। ਇਹਦੇ ਨਾਲ ਸਾਰਾ ਦਿਨ ਜੀ ਲੱਗਾ ਰਹਿੰਦਾ ਵਾ, ਪਤਾ ਹੀ ਨਹੀਂ ਲੱਗਦਾ ਟਾਈਮ ਕਿੱਥੇ ਨਿਕਲ ਜਾਂਦਾ। ਚੱਲ ਚਲੋ, ਬਾਲ ਕਿੱਥੇ ਆ ਬਰਕਤ ਦੀ? ਚੱਲ ਪੁੱਤ, ਅੰਦਰ ਚੱਲੀਏ, ਗਰਮੀ ਬੜੀ ਬਾਹਰ। ਤੂੰ ਤੇ ਇੱਥੇ ਖਲੋਂਦੀ ਨਹੀਂ ਆ ਕਿਤੇ।
ਨਾ ਗੱਲ ਸੁਣ ਮੇਰੀ, ਆ ਸਾਰੀ ਦਿਹਾੜੀ ਬਰਕਤ, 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 ਬਰਕਤ ਹੈ। ਆ ਲੰਗਰ ਪਾਣੀ ਵੀ ਦੇ ਦਿਆ ਕਰ ਕਿਸੇ ਨੂੰ ਕਿ ਜਾਂ ਇਹੋ ਆਸਰਾ ਵਾ?
ਮੰਮੀ, ਤੁਸੀਂ ਇਹਨੂੰ ਫੜ ਲਓ।
ਆ ਫੜ ਲੈ ਇਹਨੂੰ, ਗੋਡੇ ਗੋਡੇ ਗਰਮੀ ਆ। ਕੀ ਆ? ਚੱਲ ਚੱਲ ਚੁੱਪ ਕਰ।
ਹਾਏ ਮੰਮੀ, ਉਹ ਤੁਹਾਨੂੰ ਕਹਿ ਨਹੀਂ ਮੈਨੂੰ ਚੁੱਕ ਲਓ, ਜੇ ਤੁਸੀਂ ਚੁੱਕ ਲੋਗੇ ਤੇ ਫਿਰ ਕੀ ਹੋ ਜਾਊਗਾ?
ਨਹੀਂ, ਮੇਰੇ ਕੋਲ ਚੁੱਕਿਆ ਜਾਂਦਾ, ਗੋਡੇ ਗੋਡੇ ਗਰਮੀ ਆ, ਚੁੱਕ ਲੋ। ਹੋਰ ਗੱਲਾਂ ਕਰਦੀ ਫਿਰਦੀ ਆ। ਆ ਲੰਗਰ ਪਕਾ ਲਿਆ ਕਰ ਟਾਈਮ ਨਾਲ, ਆਪੇ ਖਾ ਲਿਆ ਕਰਾਂਗੇ ਅਸੀਂ। ਆ ਮੁੜ ਕੇ ਖੇਡਦੀ ਰਿਹਾ ਕਰੇ ਇਹਦੇ ਨਾਲ।
ਤੇ ਮੰਮੀ, ਤੁਸੀਂ ਫੜੋਗੇ ਤੇ ਫੇਰ ਹੀ ਆ।
ਆ ਥੱਲੇ ਲਾ ਦੇ ਇਹਨੂੰ। ਉਹ ਲਮਕੀ ਜਾਂਦੀ ਆ, ਤੁਹਾਨੂੰ ਚੁੱਕ ਕੇ ਰੱਖਿਆ ਵਾ। ਜ਼ਰੂਰੀ ਆ ਵੀ ਨਿਆਣਾ ਚੁੱਕ ਕੇ ਛੱਡਣਾ ਹੁੰਦਾ? ਬਸ ਕੁੱਛੜੇ ਲਾ ਛੱਡਣਾ ਹੁੰਦਾ।
ਤੇ ਮੰਮੀ, ਹੁਣ ਮੈਂ ਇਹਨੂੰ ਏਦਾਂ ਥੋੜੀ ਛੱਡ ਦੇਣਾ ਆ, ਤੁਸੀਂ ਤਾਂ ਵੇਖੋ ਨਾ ਤੇ ਮੈਂ ਤੇ ਵੇਖਣਾ ਹੀ ਆ ਨਾ।
ਛੱਡ ਨਹੀਂ ਦੇਣਾ ਆ, ਕੁਛ ਨਹੀਂ ਹੁੰਦਾ ਇਹਨੂੰ। ਬਥੇਰਾ ਆਇਆ ਜਵਾਨ ਹੋਏ ਨਹੀਂ ਇਹਨੇ, ਪਰ ਪਲ ਜਾਣੀ ਆ ਝੱਟ ਇਹਨੇ। ਵੇਖ ਹਾਂ ਕਿੱਡਾ ਮਾਈ ਮੁੰਡਾ ਬਣਾਇਆ ਇਹਨੂੰ। ਇਹਨੂੰ ਫਰਾਕਾਂ ਨਹੀਂ ਮਿਲਦੀਆਂ? ਫਰਾਕਾਂ ਪਾਇਆ ਕਰ।
ਤੇ ਮੰਮੀ, ਉਹ ਮੁੰਡਿਆਂ ਨਾਲੋਂ ਘੱਟ ਵੀ ਨਹੀਂ ਹੈਗੀ।
ਮੁੰਡਿਆਂ ਨਾਲੋਂ ਘੱਟ ਨਹੀਂ ਆ। ਆ ਮੁੰਡਾ ਵਾ?
ਮੇਰੇ ਲਈ ਤੇ ਮੁੰਡਾ ਹੀ ਆ ਮੰਮੀ।
ਆ ਤੇਰੇ ਲਈ ਹੋਊਗਾ, ਸਾਡੇ ਲਈ ਨਹੀਂ ਮੁੰਡਾ। ਇਹਨੂੰ ਕੱਪੜੇ ਚਾਹੀਦੇ ਪਾਇਆ ਕਰ। ਕਿੱਡੀ ਨਿੱਕਰ ਪਾਈ ਆ।
ਤੇ ਇਹ ਕੱਪੜੇ ਕਿਹੜਾ ਮੰਮੀ ਇਹਨੂੰ ਮਾੜੇ ਆ?
ਨੀ ਮਾੜੇ ਨਹੀਂ ਆ, ਆ ਫਰਾਕਾਂ ਫਰੂਕਾਂ ਮਿਲ ਜਾਂਦੀਆਂ ਬੜੀਆਂ ਸੋਹਣੀਆਂ ਕਾਟਨ ਦੀਆਂ।
ਅੱਜ ਕੱਲ ਮੰਮੀ ਕੋਈ ਕੁੜੀਆਂ ਮੁੰਡਿਆਂ 'ਚ ਫਰਕ ਨਹੀਂ ਸਮਝਦਾ, ਜਿਹੋ ਜਿਹੇ ਮੁੰਡੇ ਉਹੋ ਜਿਹੇ ਕੁੜੀਆਂ ਵਾ।
ਨੀ ਤੂੰ ਨਾ ਸਮਝਦੀ ਹੋਏਗੀ। ਆਹੋ ਕੁੜੀਆਂ ਆ। ਚੱਲ ਚੱਲ, ਮੈਂ ਪੁੱਤੇ ਗੱਲਾਂ ਦੀ ਗਾਹਕ ਨਹੀਂ ਆ। ਆ ਜਾ ਕੇ ਤੇ ਲੰਗਰ ਬਣਾ ਜਾ।
ਮੈਂ ਪਕਾ ਦਿੰਨੀ ਮੰਮੀ, ਫਿਰ ਇਹਨੂੰ ਫੜੋ ਤੁਸੀਂ।
ਨੀ ਕਿਉਂ ਫੜੋ ਤੁਸੀਂ? ਉੱਥੇ ਕੁਰਸੀ ਲੱਗੀ, ਟੇਬਲ ਲੱਗਾ ਵਾ, ਇਹਨੂੰ ਲਾਗੇ ਬਿਠਾ ਲਾ, ਉਹ ਸੈਲਫ ਤੇ ਬਿਠਾ ਲਾ।
ਮੰਮੀ, ਇਹਨੂੰ ਮੈਂ ਗਰਮੀ 'ਚ ਕਿੱਥੇ ਬਿਠਾਵਾਂ ਲਾਗੇ?
ਨੀ ਪੱਖਾ ਚਲਾ ਲਾ, ਰਸੋਈ 'ਚ ਪੱਖੇ ਦੋ ਦੋ ਲੱਗੇ ਆ, ਨਿੱਕੀ ਪੱਖੀ ਲੱਗੀ ਆ, ਵੱਡਾ ਪੱਖਾ ਲੱਗਾ ਵਾ।
ਬਰਕਤ,
ਬਰਕਤ ਬਰਕਤ, ਕਿੱਡੀ ਬਰਕਤ ਵਾਏ ਕਿਤੇ ਸਗਾਤ।
ਆ ਲਓ ਫੜੋ ਮੰਮੀ ਇਹਨੂੰ।
ਆ ਫੜੋ ਇਹਨੂੰ, ਆ ਮੇਰੇ ਕੋਲ ਫੜੀ ਜਾਂਦੀ, ਗੋਡੇ ਗੋਡੇ ਗਰਮੀ ਆ। ਆ ਪਰੇ ਕਰ ਇਹਨੂੰ, ਰਸੋਈ 'ਚ ਲੈ ਜਾ।
ਹਾਏ ਮੰਮੀ, ਫੜ ਲਓ, ਤੁਹਾਨੂੰ ਤਰਸ ਵੀ ਨਹੀਂ ਆਉਂਦਾ ਕਿਤੇ ਉਹਦੇ ਤੇ?
ਨੀ ਕਾਹਦਾ ਤਰਸ ਹੈ? ਆਪ ਤੂੰ ਬੜਾ ਇਹਨੂੰ ਲੈ ਕੇ ਏਸੀ 'ਚ ਬੈਠੀ ਆ। ਆ ਗੜ ਗੜ ਧੁੱਪ ਵਾ ਸੜੀ ਤੇ ਲੈ ਕੇ ਤੁਰੀ ਫਿਰਦੀ ਆ।
ਮੰਮੀ, ਉਹਨੇ ਖੇਡਣਾ ਤੇ ਹੈਗਾ ਹੀ ਆ ਨਾ ਹੁਣ।
ਖੇਡਣਾ ਖੜਾਈਏ ਨਿਆਣਾ, ਸਵੇਰੇ ਸ਼ਾਮੀ ਖੜਾਈਦਾ ਹੁੰਦਾ ਵਾ। ਆ ਜਾ, ਜਾ ਕੇ ਪਕਾ ਲੰਗਰ। ਹੋਰ ਆਈ ਆ, ਫੜ ਲੋ ਇਹਨੂੰ। ਇਹ ਮੇਰਾ ਵੇਖਣ ਜੀ ਨੀ ਕਰਦਾ, ਚਕਾਉਣ ਡਈ ਮੈਨੂੰ। ਮੁੰਡਾ ਵਾ ਖੇ, ਮੁੰਡਿਆਂ ਨਾਲੋਂ ਘੱਟ ਵਾ? ਤੇ ਮੁੰਡਾ ਤਾਂ ਨਹੀਂ, ਮੁੰਡਿਆਂ ਨਾਲੋਂ ਘੱਟ ਕਿਉਂ ਨਹੀਂ ਆ ਦੱਸ? ਮੁੰਡੇ ਮੁੰਡੇ ਹੀ ਹੁੰਦੇ ਆ। ਕੁੜੀ ਜੰਮ ਕੇ ਤੇ ਕੱਪੜੇ ਪਾਉਂਦੀ ਆ, ਨਿੱਕਰਾਂ ਨੁੱਕਰਾਂ ਪਾਉਂਦੀ, ਇਦਾਂ ਨੇ ਮੁੰਡਾ ਤਾਂ ਨਹੀਂ ਬਣ ਜਾਣਾ।
ਉੱਥੇ ਹੀ ਜਾਂਦੇ।
ਚੱਲ ਚੰਗਾ ਮੱਤ ਦਿੱਤੀ ਆ, ਤੇ ਹੁਣ ਇੰਨਾ ਵਾ ਤੇ ਲੰਗਰ ਤੇ ਪੱਕ ਜਿਆ ਕਰੂ ਟਾਈਮ ਨਾਲ। ਸਗਾਤ ਨੂੰ ਚੁੱਕ ਕੇ ਸਾਰੀ ਦਿਹਾੜੀ ਭੱਜੀ ਫਿਰਦੀ ਰਹਿੰਦੀ ਆ। ਆਹ ਪਤਾ ਨਹੀਂ ਕੀ ਇਹ ਕੱਢਣਾ ਇਹਦੇ ਵਿੱਚੋਂ ਇਹਨੂੰ। ਲੋਕੀ ਨਿਆਣੇ ਐ ਖੇਡਦੇ ਰਹਿੰਦੇ ਲੋਕਾਂ ਦੇ, ਕਦੀ ਉੱਥੇ ਖੇਡ ਲਾ, ਕਦੀ ਉੱਥੇ ਹੱਥ ਪੈਰ ਮਾਰ ਲਾ। ਇਹ ਆਂਦੀ ਵੀ ਇੱਕ ਮਿੰਟ ਮੈਂ ਹੱਥਾਂ 'ਚੋਂ ਨਹੀਂ ਛੱਡਣੀ ਕਿਤੇ, ਹੱਥਾਂ 'ਚ ਗਜਾ ਲਈ ਆ। ਪਤਾ ਨਹੀਂ ਕੀ ਸਗਾਤ ਜੰਮੀ ਇਹਨੇ ਦੁਨੀਆ ਤੋਂ ਬਾਹਰ ਹੀ ਕਿਤੇ। ਲੋਕਾਂ ਦੇ ਭਲਾ ਨਿਆਣੇ ਹੁੰਦੇ ਆ? ਲੋਕਾਂ ਦੇ ਤੇ ਮੁੰਡੇ ਪਲ ਜਾਂਦੇ ਏਦਾਂ ਹੀ। ਤੇ ਇਹ ਆਂਦੀ ਕਿ ਮੇਰੀ ਕੁੜੀ ਜਿਹੜੀ ਮੁੰਡਿਆਂ ਵਰਗੀ ਆ। ਆਹ ਤੇਰਾ ਤਰਸ਼ਾਂ ਦਾ ਤਾਰਾ ਵਾ ਕਿਤੇ ਤੇ ਅਨੋਖਾ ਹੀ ਜੰਮਿਆ ਤੂੰ ਕਿਤੇ। ਵੇਖਾਂ ਹੁਣ ਜਾ ਕੇ ਲੰਗਰ ਪਕਾਇਆ ਅਜੇ ਸ਼ੁਰੂ ਹੋਈ ਆ ਕਿ ਨਹੀਂ। ਲਾਗੇ ਬਿਠਾਇਆ ਹੋਣਾ ਉਹਨੂੰ ਸਗਾਤ ਨੂੰ, ਫੇਰ ਉਹਦੇ ਨਾਲ ਖੇਡਦੀ ਹੋਣੀ ਆ। ਇਹ ਵੀ ਅੰਤਰਾ ਸਿਆਪਾ ਹੁਣ ਮੇਰੇ ਗਲ ਹੀ ਪੈ ਗਿਆ ਲੰਗਰ ਦਾ ਵੀ।
ਹਾਏ, ਮੈਂ ਸਾਰੀ ਦਾਲ ਸਬਜ਼ੀ ਬਣਾ ਕੇ ਗਈ ਸੀ, ਮੰਮੀ ਫੁਲਕੇ ਵੀ ਨਹੀਂ ਲਾ ਸਕਦੇ ਹੈਗੇ, ਨਾ ਕਿਤੇ ਮੰਮੀ ਇਹਨੂੰ ਫੜਦੇ ਆ। ਪਤਾ ਨਹੀਂ ਇਹਨੇ ਕੀ ਚੁੱਕਿਆ ਮੰਮੀ ਦਾ, ਇੰਨੀ ਸੋਹਣੀ ਆ ਕਿ ਮੰਮੀ ਨੂੰ ਪਿਆਰ ਵੀ ਨਹੀਂ ਆਉਂਦਾ ਇੱਥੇ। ਚੱਲ ਬਰਕਤ, ਤੂੰ ਨਾ ਇੱਥੇ ਬਹਿ ਪੁੱਤ, ਮੈਂ ਨਾ ਫੁਲਕੇ ਪਕਾਵਾਂ।
ਦਲਜੀਤ।
ਹਾਂਜੀ।
ਤੂੰ ਕੋਈ ਅਕਲ ਕਰ, ਇੰਨੀ ਗਰਮੀ ਆ, ਆਪ ਤਾਂ ਤੂੰ ਬਹਿਣਾ ਬਹਿਣਾ ਤੇ ਇਹਨੂੰ ਕਿਉਂ ਨਾਲ ਵਿਚਾਰੀ ਨੂੰ ਲਿਆਂਦਾ ਇੱਥੇ?
ਯਾਰ ਮੈਂ ਮੰਮੀ ਨੂੰ, ਮੰਮੀ ਕਹਿੰਦੇ ਰੋਟੀ ਪਕਾ, ਤੇ ਜੇ ਮੈਂ ਮੰਮੀ ਨੂੰ ਕਿਹਾ ਵੀ ਇਹਨੂੰ ਫੜ ਲਓ ਤੇ ਮੰਮੀ ਇਹਨੂੰ ਫੜਦੇ ਵੀ ਨਹੀਂ ਹੈਗੇ। ਤੇ ਫਿਰ ਕਹਿੰਦੇ ਬਿਠਾ ਰਸੋਈ 'ਚ ਇਹਨੂੰ ਲਾਗੇ ਤੇ ਪਕਾ ਰੋਟੀਆਂ।
ਮੰਮੀ ਨਹੀਂ ਫੜਦੇ? ਅੱਛਾ, ਏਦਾਂ ਕਿਹਾ ਮੰਮੀ ਨੇ?
ਹਾਂ।
ਕੋਈ ਨਾ, ਤੂੰ ਕਰ, ਮੈਂ ਮੰਮੀ ਨਾਲ ਕਰਦਾ ਗੱਲ। ਚੱਲ ਪੁੱਤ। ਮੰਮੀ।
ਹਾਂ।
ਯਾਰ ਤੁਸੀਂ ਸੁੱਤੇ ਜੇ, ਉਹ ਵਿਚਾਰੀ ਕੁੜੀ ਨੂੰ ਫੜ ਲਿਆ ਕਰੋ ਨਿੱਕੀ ਜੀ ਨੂੰ। ਉਹ ਕਿੱਦਾਂ ਗਰਮੀ 'ਚ ਆਪ ਤੇ ਕੰਮ ਉਹਨੇ ਕਰਨਾ ਹੀ ਆ, ਤੇ ਇਹ ਵੀ ਵਿਚਾਰੀ ਲਾਗੇ ਬੈਠੀ ਆ।
ਜਾਵਾਂ ਵੇ, ਮੈਂ ਤਾਂ ਸਾਰੀ ਦਿਹਾੜੀ ਤਰਸਦੀ ਰਹਿੰਦੀ ਕਿਤੇ ਆਪਣੀ ਪੋਤੀ ਨੂੰ ਚੁੱਕਣ ਨੂੰ, ਹੈਂ। ਇਹਦੀ ਜਿਹੜੀ ਮਾਂ ਵਾ ਨਾ, ਉਹਨੂੰ ਹੀ ਆ ਵੀ ਇਹ ਹੱਥ ਨਾ ਲਾਏ, ਇਹਦੀ ਆਦਤ ਬਸ ਇਹੋ ਬਣ ਜੇ, ਇਹ ਮੇਰੇ ਕੋਲ ਹੀ ਰਹੇ।
ਉਹ ਜਾਣ ਦੇ ਮੰਮੀ, ਮੈਂ ਜਾਣਦਾ ਸਭ ਕੁਝ ਚੰਗਾ।
ਕੀ ਜਾਣਦਾ ਵਾ ਤੂੰ?
ਮੇਰੀ ਗੱਲ ਸੁਣੋ, ਗਰਮੀ ਹੁੰਦੀ, ਘੱਟੋ ਘੱਟ ਜਦੋਂ ਕੰਮ ਕਰਦੀ ਹੈ ਨਾ, ਉਦੋਂ ਇਹਨੂੰ ਫੜ ਛੱਡਿਆ ਕਰੋ।
ਵੇ ਮੈਂ ਤਾਂ ਤਰਸਦੀ ਰਹਿੰਦੀ ਆ, ਹੈਂ? ਮੇਰੇ ਗੱਲਾਂ ਤੇ ਯਕੀਨ ਨਹੀਂ ਤੈਨੂੰ ਹੈਗਾ, ਹੈਂ? ਮੇਰੀ ਪੋਤੀ ਆ ਦੱਸ, ਇਹ ਮੇਰਾ ਖੂਨ ਵਾ ਤੇ ਮੇਰਾ ਨੀ ਜੀ ਕਰਦਾ ਇਹਨੂੰ ਚੁੱਕਣ ਨੂੰ?
ਤੁਹਾਡਾ ਕਹਿਣ ਦਾ ਮਤਲਬ ਆ ਕਿ ਉਹ ਤੁਹਾਨੂੰ ਨਹੀਂ ਫੜਾਉਂਦੀ, ਹਨਾ?
ਆਹੋ।
ਮੈਂ ਮਾਰਾਂ ਆਵਾਜ਼ ਫਿਰ ਉਹਨੂੰ?
ਮਾਰ ਲਾ ਆਵਾਜ਼ ਉਹਨੂੰ।
ਵੇਖ ਲਓ।
ਮੇਰੇ ਤੇ ਯਕੀਨ ਨਹੀਂ ਤੈਨੂੰ। ਆਹ, ਨਾ ਮਾਰ ਲਾ, ਇਹ ਚ ਕਾਹਦੀ ਗੱਲ ਵਾ? ਨਹੀਂ ਤੈਨੂੰ ਯਕੀਨ ਹੈਗਾ ਤੇ ਮਾਰ ਮਾਰ, ਮਾਰ।
ਇਹ ਤਾਂ ਫਿਰ ਮਾਰਾਂ ਗੱਲ, ਫੇਰ ਹੀ ਪਤਾ ਲੱਗਣੀ ਆ। ਦਲਜੀਤ।
ਡਰ ਪਿਆ ਵਾ।
ਮੈਂ ਹੁਣੇ ਬੁਲਾ ਕੇ ਲਿਆਉਣਾ।
ਜਾ, ਜਾ, ਬੁਲਾ ਲਿਆ। ਹਾਏ ਹਾਏ, ਹੁਣ ਕੀ ਕਰਾਂ? ਬੋਲ ਦਿੱਤਾ ਮੈਂ ਝੂਠ। ਚੱਲ ਮੈਂ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਵਾ, ਨਹੀਂ ਤੇ ਨਾ ਸਹੀ। ਨੀ ਕੀ ਆ? ਇੱਕ ਤੇ ਆਹ ਸਗਾਤ ਜਿਹੀ ਕਿਸੇ ਪਾਸੇ ਨੀ ਲੱਗਣ ਦਿੰਦੀ, ਕਦੀ ਕੋਹ ਛੇੜਦੀ, ਕਦੀ ਕੋਹ ਛੇੜਦੀ ਆ। ਗੁੜ ਗੁੜ ਗਰਮੀ ਆ ਕਿਤੇ, ਚੰਬੜੀ ਜਾਂਦੀ ਆ। ਨੀ ਇੱਥੇ ਬਹਿ ਜਾ, ਇੱਥੇ ਬਹਿ ਜਾ, ਬਹਿ ਇੱਥੇ। ਲੈਣ ਗਿਆ ਤੇਰਾ ਪਿਓ ਇੱਕ ਮਾਂ ਨੂੰ, ਇੱਕ ਉਹਨੇ ਆ ਜਾਣਾ ਹੁਣੇ। ਨੀ ਪਰੇ ਹੋ, ਆ ਚਾਰਜਰ ਤੋੜ ਦੀਂ ਮੇਰਾ।
ਚੱਲ ਵੀ ਰੋਟੀਆਂ ਵੀ ਲਈਆਂ।
ਦਲਜੀਤ।
ਹਾਂਜੀ।
ਓ ਇੱਧਰ ਆ ਇੱਕ ਮਿੰਟ।
ਗੱਲ ਕੀ ਹੋਈ ਆ?
ਗੱਲ ਕੋਈ ਨਹੀਂ ਹੋਈ, ਮੈਂ ਮੰਮੀ ਨਾਲ ਗੱਲ ਕਰਨ ਡਿਆ ਸੀ।
ਕਿਹੜੀ ਗੱਲ ਕਰਨ ਡੇ ਮੰਮੀ ਨਾਲ?
ਤੇ ਉਹੀ ਵੀ ਕੁੜੀ ਚੁੱਕ ਲਿਆ ਕਰੋ, ਕੰਮ ਕਰ ਲੇ।
ਹਾਏ ਹਾਏ ਗੁਸ਼ਨ, ਤੁਹਾਨੂੰ ਤਾਂ ਮੰਮੀ ਦਾ ਪਤਾ, ਮੰਮੀ ਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ।
ਉਹ ਮੇਰੀ ਗੱਲ ਸੁਣ, ਦੁਆਲੇ ਦੁਆਲੇ ਕੋਈ ਨਹੀਂ, ਮੰਮੀ ਆਂਦੀ ਮੈਨੂੰ ਦਲਜੀਤ ਜਾਣ ਕੇ ਨਹੀਂ ਚੁਕਾਉਂਦੀ।
ਗੁਸ਼ਨ, ਰਹਿਣ ਦੋ, ਛੱਡੋ ਪਰੇ ਗੱਲ ਨੂੰ।
ਉਹ ਛੱਡਣਾ ਨਹੀਂਗਾ, ਇੱਧਰ ਆ, ਹੁਣ ਗੱਲ ਮੂੰਹ ਤੇ ਹੋ ਜੂਗੀ।
ਚਿੜਦੇ ਰਹਿੰਦੇ, ਮੰਮੀ ਨੇ ਹੋਰ ਚਿੜਨਾ।
ਉਹ ਜਿਹੜਾ ਚਿੜਨਾ ਮੰਮੀ ਨੇ ਚਿੜਨਾ ਹੀ ਆ। ਤੂੰ ਇੱਧਰ ਆ।
ਛੱਡ ਦੋ, ਰਹਿਣ ਦੋ।
ਓਏ ਤੂੰ ਇੱਧਰ ਆ ਯਾਰ।
ਇਹ ਕੀ ਕਰਦੀ ਆ? ਨੀ ਸਿੱਧੀ ਹੋ, ਡਿੱਗਣਾ ਈ ਆ ਥੱਲੇ।
ਪੁੱਤ।
ਮੇਰਾ ਪੁੱਤ ਕਿਤੇ।
ਮੰਮੀ।
ਸਿੱਧਾ ਹੋ ਜਾ।
ਆ ਹੁਣ ਦੱਸੋ, ਤੁਹਾਡੇ ਮੂੰਹ ਤੇ ਆਈ ਏ ਦਲਜੀਤ।
ਹਾਂ, ਕੀ ਦੱਸਾਂ? ਉਰੇ ਆ, ਉਰੇ ਆ ਮੇਰਾ ਪੁੱਤ। ਹਾਂ, ਕੀ ਦੱਸਾਂ? ਦੱਸ, ਪੁੱਛ।
ਦਲਜੀਤ, ਤੂੰ ਮੰਮੀ ਨੂੰ ਫੜਾਈ ਨਹੀਂ ਕਦੀ ਕੁੜੀ?
ਮੈਂ ਫੜਾਈ ਕਿਉਂ ਨਹੀਂ? ਜਦੋਂ ਮੰਮੀ ਮੈਨੂੰ ਬਾਹਰ ਰੋਟੀ ਵੱਲੋਂ ਕਹਿਣ ਗਏ ਸੀ।
ਗੱਲ ਸੁਣ, ਐਵੇਂ ਜ਼ਬਾਨ ਨਾ ਚਲਾ, ਕਿੰਨੀਆਂ ਗੱਲਾਂ ਆਉਂਦੀਆਂ ਤੈਨੂੰ। ਜਦੋਂ ਨਾ ਨਵੀਂ ਨਵੀਂ ਹੋਈ ਆਏ, ਉਦੋਂ ਠੀਕ ਮੇਰੇ ਮਨ ਨੂੰ ਹੁੰਦਾ ਸੀਗਾ, ਨਹੀਂ ਚੰਗੀ ਲੱਗਦੀ। ਹੁਣ ਤੇ ਮੈਂ ਤਾਂ ਜਾਨ ਮਾਰਤੀ ਆ, ਹੈਂ? ਕਿਤੇ ਇੰਨੀ ਚੰਗੀ ਲੱਗਦੀ ਹੈ, ਮੈਨੂੰ ਗੱਲ ਨਹੀਂ ਕਰਨ ਵਾਲੀ।
ਹਾਏ ਮੰਮੀ, ਤੁਸੀਂ ਝੂਠ ਬੋਲਣ ਲੱਗੇ ਵੀ ਨਹੀਂ ਸੋਚਦੇ ਕਿਤੇ।
ਨੀ ਚੁੱਪ ਕਰ ਜਾ, ਨੀ ਰਹਿਣ ਦੇ। ਅੱਗੇ ਮੇਰਾ ਮੁੰਡਾ ਵੱਸ ਚ ਕਰ ਲਿਆ ਵਾ, ਹੈਂ? ਹੁਣ ਰਹਿੰਦੀ ਖੁੰਦੀ ਕਸਰ।
ਉਹ ਵੱਸ ਵੁੱਸ ਚ ਮਾਤਾ ਮੈਂ ਕੋਈ ਨਹੀਂ ਆ।
ਸਹਾਰਾ ਬਣਾ ਲਾ, ਚੰਗਾ? ਹੁਣ ਇਹਨੂੰ ਸਹਾਰਾ ਬਣਾ ਕੇ ਹੁਣ ਜਿਹੜਾ ਮਾੜਾ ਮੋਟਾ ਮੇਰੇ ਨਾਲ ਬੋਲਦਾ ਵਾ ਨਾ, ਉਹ ਵੀ ਬੋਲਣੋਂ ਹਟਾ ਦੇ।
ਉਹ ਮੈਨੂੰ ਕੋ ਬੋਲਣ ਦਊਗਾ?
ਤੁਹਾਡੇ ਸਾਹਮਣੇ ਆ।
ਤੇ ਤਰਸਦੀ ਰਹੀ ਇਹਨੂੰ ਚੁੱਕਣ ਤੋਂ, ਹੈਂ? ਤੂੰ ਜਿੱਦਾਂ ਮੇਰਾ ਮੁੰਡਾ ਮੇਰੇ ਤੋਂ ਦੂਰ ਕਰਤਾ ਨਾ, ਓਦਾਂ ਬਸ ਇਹਨੂੰ ਮੇਰੇ ਤੋਂ ਦੂਰ ਹੀ ਕਰੀ ਜਾਨੀ ਆ।
ਮੰਮੀ, ਮੈਂ ਕਦੋਂ ਤੁਹਾਨੂੰ ਡੱਕਿਆ ਵੀ ਤੁਸੀਂ ਇਹਨੂੰ ਨਾ ਚੁੱਕੋ? ਤੁਸੀਂ ਬਾਹਰ ਗਿਆ ਕਿੰਨਾ ਤੁਹਾਡੇ ਲਾਗੇ ਅੱਗੇ ਕੀਤਾ ਵੀ ਮੰਮੀ ਇਹਨੂੰ ਚੁੱਕ ਲਓ, ਤੁਸੀਂ ਕਿਹਾ ਪਰੇ ਲੈ ਜਾ ਇਹਨੂੰ, ਮੈਂ ਨਹੀਂ ਇਹਨੂੰ ਚੁੱਕਣਾ, ਜਾ ਰਸੋਈ 'ਚ ਰੱਖ ਕੇ ਇਹਨੂੰ ਰੋਟੀਆਂ ਪਕਾ ਲਾ ਲਾਗੇ।
ਨੀ ਕਿਤੇ ਮੈਂ ਗੁੱਸੇ ਚ ਆਈ ਨੇ ਕਹਿ ਤਾ ਹੋਊ ਕੁਛ, ਹੈਂ?
ਮਾਤਾ, ਕਿਉਂ ਕਿਹਾ ਗੁੱਸੇ ਚ ਆਈ ਨੇ?
ਹੱਥੋਂ ਹੀ ਖਿੱਚ ਕੇ ਲੈ ਜਾਂਦੀ ਆ। ਆ ਮੇਰਾ ਪੁੱਤ, ਉਰੇ ਆ, ਚੱਲ।
ਮੰਮੀ, ਮੇਰੀ ਸੁਣੋ ਗੱਲ, ਠੀਕ ਆ? ਇਹ ਬੱਚਾ ਸਾਡੇ ਸਾਰਿਆਂ ਦਾ।
ਆਹੋ।
ਠੀਕ ਆ ਨਾ? ਤੁਹਾਨੂੰ ਕਹਿਣ ਦੀ ਕਿਉਂ ਲੋੜ ਪਵੇ?
ਮੈਨੂੰ ਕੋ ਕਹਿਣਾ ਕਿਸੇ ਨੇ?
ਤੁਸੀਂ ਆਪੇ ਕਹਿਣਾ ਮੈਨੂੰ ਕਹਿੰਦੀ ਆ।
ਚੁੱਕਣਾ ਵਾ, ਮੇਰੀ ਗੱਲ ਸੁਣ, ਜਦੋਂ ਮੈਂ ਚੁੱਕਣਾ ਵਾ ਤੇ ਮੇਰੇ ਕੋਲ ਕਹਿਣਾ ਖਿੱਚ ਕੇ ਨਹੀਂ ਖੜਨੀ ਬਸ।
ਮੇਰੀ ਗੱਲ ਸੁਣੋ।
ਹਾਂ, ਖਬਰਦਾਰ ਜੇ ਕਿਸੇ ਹੱਥ ਲਾਇਆ।
ਮੈਂ ਆਂਦਾ ਵੀ ਕੋਈ ਚੁੱਕੂਗਾ ਹੀ ਨਹੀਂ, ਸਾਰਾ ਦਿਨ ਤੁਹਾਡੇ ਕੋਲ ਰਹੂਗੀ, ਉਹ ਕਰੂਗੀ ਕੰਮ। ਠੀਕ ਆ ਦਲਜੀਤ?
ਹਾਂਜੀ, ਹਾਂਜੀ।
ਤੇ ਤੁਸੀਂ ਇਹਨੂੰ ਸਾਰਾ ਦਿਨ ਫੜ ਕੇ ਰੱਖਿਓ।
ਆਹੋ, ਠੀਕ ਆ।
ਠੀਕ ਆ ਨਾ?
ਆਹੋ, ਠੀਕ ਆ।
ਹੁਣ
ਮੈਨੂੰ ਦੱਸ, ਮੈਨੂੰ ਕੀ ਮਾੜਾ ਵਾ ਕਿ ਮੈਂ ਏਸੀ ਚਲਾ ਕੇ ਆਰਾਮ ਨਾਲ ਸਾਰੀ ਦਿਹਾੜੀ ਨੂੰ ਗੋਦੀ
ਹਾਂ, ਬਸ ਤੁਸੀਂ ਕੰਮ ਨਹੀਂ ਕੋਈ ਕਰਨਾ।
ਮੈਂ ਕੰਮ ਆਹੋ।
ਕੰਮ ਆਪੇ ਕਰ ਲੂ। ਤੁਸੀਂ ਬਸ ਇਹਨੂੰ ਖਿਡਾਉਣਾ ਵਾ।
ਆ ਠੀਕ ਆ।
ਠੀਕ ਆ ਨਾ?
ਆਹੋ।
ਹੁਣ ਕੋਈ ਲਾਂਭਾ ਨਾ ਆਵੇ ਇਹਦੇ ਬਾਰੇ ਮੈਨੂੰ ਕੋਈ ਵੀ।
ਵੇ ਜੇ ਤੈਨੂੰ ਝੂਠੀਆਂ ਸੱਚੀਆਂ ਬਣਾ ਬਣਾ ਦੱਸੀ ਜਾਊਗੀ ਤੇ ਲਾਂਭੇ ਤੇ ਆਪੇ ਆਉਣੇ ਆ।
ਨਾ ਮੈਂ ਬੱਚਾ ਵਾਂ, ਝੂਠੇ ਸੱਚੀਆਂ ਮੰਨ ਲੂੰਗਾ।
ਬੱਚਾ ਹੀ ਆ ਜਿਹੜਾ ਪਿੱਛੇ ਲਾ ਕੇ ਆਏ ਨਾ ਉਹ ਚੁੱਕ ਕੇ ਉਹਨੂੰ, ਏਦਾਂ ਕੀਤਾ, ਓਦਾਂ ਕੀਤਾ। ਆ ਮੇਰੀ ਧੀ।
ਜਾ।
ਆ ਮੇਰੀ ਧੀ। ਉਹ ਆਇਆ ਸੀ ਇਹ ਹੰਨਾ।
ਉਹ ਵੇਖੋ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ। ਜੇ ਤੁਸੀਂ ਇਹਨੂੰ ਪਿਆਰ ਕਰੋਗੇ ਤਾਂ ਤੁਹਾਨੂੰ ਦੂਣਾ ਪਿਆਰ ਕਰਨਾ ਉਹਨੇ।
ਨੀ ਤੂੰ ਬਹੁਤੀਆਂ ਮੱਤਾਂ ਨਾ ਦੇ ਮੈਨੂੰ, ਬਹੁਤੀ ਵੱਡੀ ਸਿਆਣੀ ਤੂੰ, ਮੈਨੂੰ ਸਭ ਪਤਾ ਵਾ। ਜਾ, ਜਾ ਕੇ ਲੰਗਰ ਪੱਕਾ ਕਿ ਨਹੀਂ ਪੱਕਾ ਅਜੇ?
ਰੋਟੀਆਂ ਤੇ ਪਕਾਤੀਆਂ ਮੰਮੀ ਮੈਂ।
ਜਾ ਲਿਆ ਕੇ ਦੇ ਮੰਮੀ ਨੂੰ ਰੋਟੀ, ਜਾ।
ਮੈਂ ਲਿਆ ਦੇ।
ਜਾ ਗਰਮ ਗਰਮ ਲਿਆ ਕੇ ਹੋਕਾ ਪਾ ਕੇ।
ਠੀਕ ਹੋ ਕਿ ਹਾਂ ਮੇਰਾ ਪੁੱਤ? ਹਾਂ।
ਮੰਮੀ।
ਮੁੰਡਿਆਂ ਵਰਗੀ ਕੁੜੀ ਆ, ਕਿਤੇ ਮੈਂ ਕਦੇ ਤੇਰੇ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਜਾਂਦੀ ਵੀ ਤੁਹਾਡੇ ਤੇ ਮਹਾਂਦਰਾ ਵੀ ਆ।
ਆਹੋ।
ਤੇ ਮੇਰੀ ਗੱਲ ਸੁਣੋ, ਮਾਹੌਲ ਚੰਗਾ ਬਣਾ ਕੇ ਰੱਖਿਆ ਕਰੋ, ਠੀਕ ਆ? ਚੰਗਾ ਲੱਗਦਾ ਵਾ।
ਮੇਰੀ ਗੱਲ ਸੁਣ, ਕਿਤੇ ਮੇਰੀ ਗੱਲ ਤੋਂ ਯਕੀਨ ਕਰ ਲਿਆ ਕਰ।
ਉਹ ਮਾਤਾ, ਯਕੀਨ ਹੀ ਆ ਤੇ ਮੂੰਹ ਤੇ ਲੈ ਕੇ ਪੁੱਛ ਲੈਣਾ ਵਾ।
ਪੁੱਛ ਲਿਆ ਕਰ, ਕਦੀ ਮਾਰਿਓ ਮੰਨ ਲਿਆ ਕਰ।
ਦੱਸ, ਮੰਨਦਾ ਨਹੀਂ ਗਾ?
ਹਾਂ ਪੁੱਤ।
ਮੰਨਦਾ ਹੀ ਆ।
ਆਹੋ।
ਤੇ ਮਾਤਾ, ਮੇਰੀ ਗੱਲ ਸੁਣ, ਏਕਾ ਬਣਾ ਕੇ ਰੱਖਿਆ ਕਰੋ, ਚਾਰ ਤੇ ਜੀ ਜੇ।
ਆਹੋ।
ਠੀਕ ਆ ਨਾ?
ਜਾਓ, ਜਾਓ, ਲੈ ਲਓ, ਜਾਓ, ਜਾ। ਤੇ ਦੱਸ, ਇਹ ਕਿਤੇ ਮੈਨੂੰ ਆਪਣੇ ਸਾਹਾਂ ਤੋਂ ਪਿਆਰੀ ਆ, ਹੈਂ?
ਚਲ।
ਤੇ ਤੂੰ ਆਣ ਕੇ ਮੋੜ ਘੋੜ ਮੇਰੇ ਤੇ ਬਲੇਮ ਕਰਦਾ।
ਮਾਤਾ, ਬਲੇਮ ਨਹੀਂ ਗਾ, ਗੁੱਸਾ ਤੇ ਆ ਜਾਂਦਾ ਨਾ, ਉਹ ਗਰਮੀ 'ਚ ਡਈ ਆ ਤੇ ਲਾਗੇ ਇਹ ਬੈਠੀ ਆ ਉਹਦੇ।
ਵੇ ਜਦੋਂ ਬਿਠਾ ਲਈ ਆ ਤੇ ਉਹਨੇ ਬਹਿਣਾ ਹੀ ਆ।
ਚਲੋ।
ਤੇ ਮੈਨੂੰ ਗੁੱਸਾ ਆਇਆ ਉਹ ਕਿਸੇ ਗੱਲ ਦਾ ਤੇ ਮੈਂ ਕਹਿ ਤਾ ਹੋਊਗਾ ਤੇ ਮੈਂ
ਚਲੋ, ਹੁਣ ਅੱਗੇ ਤੋਂ ਆਪ ਵੇਖ ਲਿਆ ਕਰੋ ਕਿ ਉਹ ਕੰਮ ਕਰਦੀ ਆ ਤੇ ਮੈਂ ਵੇਖਾਂ ਕੁੜੀ ਕਿੱਥੇ ਆ।
ਚੱਲ ਕੋਈ ਨਹੀਂ ਆ।
ਠੀਕ ਆ?
ਆਹੋ, ਕੋਈ ਨਹੀਂ।
ਚਲੋ ਠੀਕ ਆ ਫਿਰ, ਖਿਡਾਓ ਤੁਸੀਂ ਤੇ ਮੈਂ ਬਾਹਰ ਕੰਮ ਵੇਖ ਲਾਂ।
ਕੋਈ ਨਹੀਂ, ਵੇਖ ਵੇਖ।
ਹਾਏ, ਇੱਕ ਤੇ ਹੋਰ ਸਿਆਪਾ ਔਂਤਰਾ ਮੇਰੇ ਗਲ ਪਾ ਗਿਆ ਵਾ। ਇਹਨੂੰ ਮੰਮੀ ਹੁਣ ਤੂੰ ਸਾਂਭ, ਇਹ ਤੇਰੀ ਵੀ ਕੁਛ ਲੱਗਦੀ ਆ। ਤੇ ਲੱਗਦੀ ਮੇਰੀ ਸਵਾਹ ਲੱਗਦੀ ਆ ਮੇਰੀ। ਮੇਰਾ ਤੈਨੂੰ ਵੇਖਣ ਨੂੰ ਜੀ ਨਹੀਂ ਕਰਦਾ ਕਿਤੇ, ਐਡੀ ਮੈਨੂੰ ਬੁਰੀ ਲੱਗਦੀ ਆ। ਮੈਨੂੰ ਤੇ ਪੋਤਾ ਚਾਹੀਦਾ ਸੀ, ਪੋਤਾ। ਜਿੰਨਾ ਚਿਰ ਮੈਨੂੰ ਪੋਤਾ ਨਹੀਂ ਨਾ ਮਿਲਦਾ, ਓਨਾ ਚਿਰ ਵੇਖੀਂ ਸਹੀ ਇਹਦਾ ਮੈਂ ਹਾਲ ਕੀ ਕਰਦੀ ਆ। ਇਹਦੇ ਹੱਡਾਂ ਚੋਂ ਕੱਢੂੰ ਸਭ ਕੁਛ। ਨੀ ਇੱਥੇ ਬਹਿ ਜਾ ਸਗਾਤੇ ਜਿਹੀ, ਡਿੱਗਣਾ ਈ ਓ, ਇਹ ਡਿੱਗ ਪਈ ਨਾ ਬੈੱਡ ਤੋਂ ਥੱਲੇ। ਵੇਖ ਕੀ ਲੱਛਣ ਕਰਦੀ ਆ ਇਹ, ਵੇਖ ਕਿੱਡੀ ਭੂਏ ਚੜ੍ਹਾਈ ਇਹਨਾਂ ਨੇ ਕਿਤੇ। ਕਿਤੇ ਨਿਆਣਾ ਕਿਤੇ ਦਬਕਾ ਮਾਰਿਆ ਹੋਏ ਤੇ ਐਂ ਕਿਤੇ ਉੱਠਦਾ ਨਹੀਂ ਮੁੜ ਕੇ, ਤੇ ਇਹਨੂੰ ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ। ਨੀ ਸੌਂ ਜਾ ਇੱਥੇ, ਸੌਂ ਜਾ ਇੱਥੇ। ਵੇਖ ਕੀ ਕਰਦੀ ਆ। ਨਾ ਇਹਨੇ ਸਾਰੀ ਦੁਪਹਿਰ ਟਿਕਣਾ, ਨਾ ਇਹਨੇ ਮੈਨੂੰ ਟਿਕਣ ਦੇਣਾ ਵਾ। ਇਹ ਕਿਤੇ ਸਗਾਤ ਹੀ ਜੰਮੀ ਕਿਤੇ, ਕੁੜੀ ਕਾਹਦੀ ਆ ਇਹ। ਨੀ ਕਿਤੇ ਚੁੱਪ ਕਰਕੇ ਪੈ ਜਾ, ਇੱਥੇ ਪੈ ਜਾ ਕਿਤੇ। ਨੀ ਮੈਂ ਤੇਰੇ ਇੱਕ ਮਾਰਨੀ ਓ। ਨੀ ਚੁੱਪ ਕਰ ਜਾ, ਹੁਣ ਤੇਰਾ ਪਿਓ ਸੁਣ ਕੇ ਨਾ ਆ ਜੇ ਵੀ ਸਪੀਕਰ ਲਾ ਲਿਆ। ਨੀ ਸੌਂ ਜਾ।
ਜੀਵਨ।
ਹਾਂਜੀ।
ਉਹ ਕਿੱਥੇ ਰਹਿ ਗਈ, ਗੱਲ ਸੁਣ।
ਆ ਗਈ ਜੇ, ਮੈਂ ਸਬਜ਼ੀ ਧਰੀ ਸੀ, ਜਰਾ ਕੁ ਵੇਖ ਆਵਾਂ।
ਓਏ ਆ ਛੇਤੀ ਆ, ਗੱਲ ਸੁਣ, ਮੈਂ ਜਾਣਾ ਕਿਤੇ ਮੁੜ ਕੇ।
ਆ ਗਈ, ਆ ਗਈ। ਦੱਸੋ।
ਮੈਂ ਕਿਹਾ ਆਇਆ ਕੁੜੀ ਦਾ ਫੋਨ ਫਾਨ ਮੁੜ ਕੇ ਕਿ ਨਹੀਂ?
ਆਹੋ, ਮੇਰੀ ਤੇ ਗੱਲ ਹੁੰਦੀ ਰਹਿੰਦੀ ਆ।
ਅੱਛਾ।
ਬਰਕਤ ਨਹੀਂ ਕਿ ਖਲੋਣ ਦਿੰਦੀ ਉਹਨੂੰ, ਸਾਰਾ ਦਿਨ ਭੱਜੀ ਫਿਰਦੀ ਆ। ਆਂਦੀ ਮੰਮੀ, ਆਂਦੀ ਵੀ ਸਾਰਾ ਦਿਨ ਬਾਹਰ ਹੀ ਰਹਿਣਾ ਵਾ।
ਹੈਂ?
ਅੰਦਰ ਤੇ ਜਾਂਦੀ ਨਹੀਂ। ਤੇ ਚੱਲ ਮੇਰੀ ਧੀ ਵੀ ਆਹਰੇ ਲੱਗੀ ਆ। ਹੈਂ?
ਇਹ ਤੇ ਗੱਲ ਹੈਗੀ।
ਆਹੋ, ਮਾਲਕ ਦੀ ਕਿਰਪਾ ਹੋਈ ਆ। ਚੱਲ ਜਿੱਦਾਂ ਵੀ ਆ, ਆਂਦੀ ਵੀ ਸੱਸ ਮੇਰੀ ਜਿਹੜੀ ਆ ਨਾ, ਉਹ ਨਹੀਂ ਚੰਗਾ ਚਾਹੁੰਦੀ ਕੁੜੀ ਨੂੰ।
ਉਹ ਮੇਰੀ ਗੱਲ ਸੁਣ, ਉਹਨੂੰ ਕਹਿ ਵੀ ਚੁੱਪ ਕੀਤਾ, ਤੂੰ ਨਾ ਕੋਈ ਮਾੜੀ ਚੰਗੀ ਕਿਸੇ ਨੂੰ ਕਹੀਂ, ਠੀਕ ਨੀ? ਤੇ ਕੋਈ ਗੱਲ ਨਹੀਂ।
ਨਹੀਂ, ਉਹ ਨੀ ਗੀ ਕਹਿੰਦੀ, ਬਾਕੀ ਸਾਰਾ ਟੱਬਰ ਬੜਾ ਕਰਦਾ ਵਾ।
ਉਹ ਬਸ ਉਹ ਇੱਕ ਅੱਧਾ ਜੀ ਵਿੱਚੋਂ ਇਸ ਤਰ੍ਹਾਂ ਹੁੰਦਾ ਹੀ ਆ, ਕੋਈ ਗੱਲ
ਨਹੀਂ। ਨਹੀਂ, ਸਾਰੇ ਬੜਾ ਕਰਦੇ ਆ ਬਾਕੀ। ਬਸ ਉਹਦੀ ਸੱਸ ਜਿਹੜੀ ਆ ਨਾ, ਉਹੋ ਹੀ ਆਂਦੀ, ਉਹੋ ਮੰਮੀ ਖਲੋਣ ਨੀ ਦਿੰਦੀ, ਨਾ ਆਂਦੀ ਕੁੜੀ ਨੂੰ ਚੁੱਕਦੀ ਆ। ਅੱਛਾ। ਤੇ ਸਾਰਾ ਦਿਨ ਆਂਦੀ ਗੱਲਾਂ ਕਰਦੀ ਰਹਿੰਦੀ ਆ।
ਚੱਲ ਬਾਕੀ ਤੇ ਚੰਗੇ ਆ ਨਾ?
ਬਾਕੀ ਜੀ ਚੰਗੇ ਆ, ਇੰਨੀ ਕੁ ਠੰਡ ਹੈਗੀ ਆ।
ਗੁਰਸ਼ਰਨ ਵੀ ਚੰਗਾ ਵਾ ਵੱਡਾ।
ਨਹੀਂ, ਉਹ ਤੇ ਬਹੁਤਾ ਹੀ ਚੰਗਾ ਵਿਚਾਰਾ ਤੇ।
ਗੱਲ ਤੇ ਇੱਥੇ ਮੁੱਕਦੀ ਆ।
ਆਹੋ।
ਤੇ ਮੇਰਾ ਇਰਾਦਾ ਵਾ ਕਿਤੇ ਚੱਲੀਏ ਤੇ ਕਿਤੇ ਸਾਈਕਲ ਨਾ ਲੈ ਜਾਈਏ ਕੁੜੀ ਨੂੰ।
ਲੈ, ਤੁਸੀਂ ਤੇ ਮੇਰੇ ਦਿਲ ਦੀ ਗੱਲ ਹੀ ਪੜ੍ਹ ਲਈ ਆ।
ਹੈਂ?
ਮੈਂ ਵੀ ਤੁਹਾਨੂੰ ਕਹਿਣ ਹੀ ਲੱਗੀ ਸੀਗੀ।
ਓਏ ਆਹੋ, ਚੱਲ ਉੱਥੇ ਨਾ, ਨਾਲੇ ਜਿਹੜਾ ਕੁੱਛੜ ਵਾ ਨਾ 24 ਘੰਟੇ ਨਿਆਣਾ, ਉਹ ਨਹੀਂ ਚੰਗਾ।
ਆਹੋ।
ਇਹ ਆ ਵੀ ਜਦੋਂ ਉਹਨੇ ਤੁਰੀ ਫਿਰਨੀ ਨਾਲ ਹੀ ਉਹਦੇ ਸਾਈਕਲ ਦੇ।
ਨਾਲੇ ਜਦੋਂ ਦੀ ਹੋਈ ਆ, ਆਪਾਂ ਕਿਹੜਾ ਕੁਛ ਦਿੱਤਾ ਵਾ।
ਆਹੋ, ਉਹ ਤੇ ਗੱਲ ਵਾ।
ਏਦਾਂ ਕਰੀਏ ਫਿਰ, ਤੁਸੀਂ ਜਾ ਕੇ ਤੇ ਲਿਆਓ ਹਾਂ ਸਾਈਕਲ ਤੇ ਲੈ ਕੇ ਤੇ ਚੱਲ ਜਾਂਗੇ, ਫਿਰ ਲੈ ਆਵਾਂਗੇ।
ਸਾਈਕਲ ਵੱਡਾ ਹੀ ਲਿਆ ਦਿੰਦੇ ਹੁਣ ਇੱਕ, ਉਹਦੀ ਗਾੜੀ ਕਿਹੜੀ ਸੈਣੀ ਹੁੰਦੀ ਜਾਣਾ ਉਹਨੇ।
ਭੱਜੀ ਫਿਰਦੀ ਆ।
ਆਹੋ।
ਆਹੋ, ਲੈ ਆਇਓ ਤੇ ਉਹ ਲਿਆ ਕੇ ਦਈਏ ਉਹਨੂੰ, ਤੇ ਚੱਲ ਇੰਨੇ ਨਾਲ ਉਹਦੀ ਦਾਦੀ ਦੀ ਵੀ ਹੋਊਗਾ ਵੀ ਨਾਨਾ ਨਾਨੀ ਕੁਛ ਲੈ ਕੇ ਆਏ ਆ, ਉਹ ਵੀ ਮਿਹਣੇ ਮਾਰਦੀ ਆ ਨਾ।
ਗੱਲ ਦੱਸਾਂ ਕੀ ਆ, ਹੁਣ ਦੇਈਏ ਉਹਨੂੰ ਸਾਈਕਲ ਤੇ ਮੁੜ ਕੇ ਫੇਰ ਲੀੜਾ ਕੱਪੜਾ ਫੇਰ ਲੈ ਕੇ ਚੱਲ ਜਾਂਗੇ ਇੱਕ ਵਾਰੀ।
ਚੱਲ ਕੋਈ ਗੱਲ ਨਹੀਂ।
ਹੈਂ?
ਕੋਈ ਨਹੀਂ।
ਉਹ ਨਾਲੇ ਦੱਸਾਂ ਗੱਲ ਕੀ ਆ, ਕੋਈ ਆਪਣੇ ਧੀ ਭੈਣ ਦੀ ਨਾ ਇੱਜ਼ਤ ਵੱਧ ਜਾਂਦੀ ਥੋੜ੍ਹੀ ਬਹੁਤੀ।
ਆਹੋ, ਇਹ
ਚੱਲ ਕੋਈ ਮਗਰੋਂ ਆਉਂਦਾ ਵਾ, ਹੋਰ ਗੱਲ ਕੋਈ ਨਹੀਂ ਗੀ।
ਹਾਂ।
ਠੀਕ ਨੀ? ਹੋਰ ਸਾਡੇ ਜਾਣ ਨਾਲ ਤੇ ਕੋਈ ਫਰਕ ਤੇ ਏਡਾ ਕੋਈ ਪੈਣਾ ਨਹੀਂ, ਪਰ ਇਹ ਆ ਵੀ ਚਲੋ ਅਗਲੇ ਨੂੰ ਪਤਾ ਹੁੰਦਾ ਵੀ ਚੱਲ ਮਾੜਾ ਮੋਟਾ ਫੇਰਾ ਤੋਰਾ ਮਾਰਦੇ ਆ, ਹੈਂ।
ਆਹੋ, ਨਹੀਂ ਨਹੀਂ, ਠੀਕ ਵਾ, ਏਦਾਂ ਕਰਦੇ ਆ ਫਿਰ।
ਹੈਂ?
ਤੁਸੀਂ ਲੈ ਆਓ ਸਾਈਕਲ ਤੇ ਕੱਲ੍ਹ ਜਾ ਕੇ ਤੇ ਸਾਈਕਲ ਦੇ ਆਈਏ, ਨਾਲੇ ਮੇਰਾ ਬੜਾ ਜੀ ਕਰਦਾ ਕੁੜੀ ਨੂੰ ਵੇਖਣ ਨੂੰ।
ਚੱਲ ਇਸ ਤਰ੍ਹਾਂ ਕਰ ਲਾ ਫਿਰ।
ਆਹੋ।
ਮੇਰੀ ਗੱਲ ਸੁਣ, ਉਹਨਾਂ ਦਲਜੀਤ ਨੂੰ ਇੱਕ ਵਾਰੀ ਫੋਨ ਕਰਕੇ ਤੇ ਪੁੱਛ ਲਾ
ਪੁੱਛਣਾ ਕੀ ਆ?
ਹੈਂ?
ਲੈ ਹੀ ਜਾਵਾਂਗੇ ਸਿੱਧੇ। ਆਹੋ, ਜਦੋਂ ਖੜਾਂਗੇ ਉਦੋਂ ਵੇਖੂਗੀ ਆਪੇ।
ਮੈਂ ਕਹਿਣ ਨਾ ਵੀ ਉਹ ਆਹ ਅੱਛਾ, ਇਸ ਤਰ੍ਹਾਂ ਰੰਗ ਆਹ ਚਾਹੀਦਾ।
ਉਹ ਨਹੀਂ ਨਹੀਂ, ਕੁਛ ਨਹੀਂ ਆਂਦੀ, ਧੀ ਤੇ ਮੇਰੀ ਆ ਨਾ, ਕੁਛ ਨਹੀਂ ਹੁੰਦਾ।
ਧੀ, ਆਪਣੀ ਧੀ ਨੇ ਨਹੀਂ ਗੱਲ ਕਰਨੀ, ਉਹਦੀ ਸੱਸ ਦਾ ਥੋੜਾ ਸੁਭਾਅ।
ਕੋਈ ਗੱਲ ਨਹੀਂ, ਕਰ ਲੈਣ ਦੋ। ਉਹ ਜਿਹਨੂੰ ਆਦਤਾਂ ਪਈਆਂ ਹੁੰਦੀਆਂ ਹਟਦੀਆਂ ਵਾ? ਉਹਨੇ ਨੀ ਗਾ ਹਟਣਾ, ਉਹਨੇ ਸਾਰੀ ਉਮਰ ਇਦਾਂ ਦੀ ਰਹਿਣਾ ਵਾ, ਉਹਦਾ ਸੁਭਾਅ ਪਾ ਲਿਆ ਵਾ।
ਗੱਲ ਤੇਰੀ ਸਹੀ ਆ।
ਆਹੋ।
ਜਿਹੜਾ ਕੰਮ ਇੱਕ ਵਾਰੀ ਸ਼ੁਰੂ ਤੋਂ ਤੁਰ ਪਏ ਨਾ, ਉਹ ਨਾਲ ਹੀ ਜਾਂਦਾ ਬੰਦੇ ਦੇ।
ਸਹੀ ਗੱਲ ਵਾ।
ਹਨਾ?
ਆਹੋ।
ਚੱਲ
ਤੇ ਫਿਰ ਸ਼ਹਿਰ ਸ਼ਾਮਾਂ ਨੂੰ ਜਾਓਗੇ ਕਿ ਹੁਣੇ ਜਾਓਗੇ?
ਮੈਂ ਹੁਣ ਸ਼ਾਮਾਂ ਨੂੰ ਜਾਊਂਗਾ, ਹੁਣ ਐਵੇਂ ਕਿੱਥੇ ਨਾ ਧੁੱਪ।
ਗਰਮੀ ਬੜੀ ਆ।
ਗਰਮੀ ਬੜੀ ਆ, ਤੈਨੂੰ ਪਤਾ ਬੱਸਾਂ ਕਿਤੇ।
ਤਾਂ ਪੱਖਾ ਬਣਾ ਲਿਆਓ। ਹਾਂ, ਤੇਰਾ ਰਾਤ ਨੀਂਦ ਨਹੀਂ ਆਉਂਦੀ।
ਹੈਂ?
ਪੱਖਾ ਬਣਾ ਲਿਆਓ।
ਤੇ ਲਿਆ ਕੱਢ ਬਾਹਰ ਫਿਰ, ਮਾੜਾ ਜਿਹਾ ਫੜਾ ਮੈਨੂੰ।
ਅੱਡੇ ਤੱਕ ਤੇ ਚਲੀ ਜਾਓਗੇ, ਅੱਡੇ ਤੱਕ ਜਾ ਕੇ ਬਣਾ ਲਿਆਓ।
ਨਹੀਂ, ਕੋਈ ਗੱਲ, ਬਹੁਤ ਸੈੱਲ ਜਿਹਾ ਪੈਣ ਵਾਲਾ ਉਹਦਾ।
ਅੱਛਾ।
ਆਹੋ।
ਜਾਂ ਉਹਨੂੰ ਮੁੰਡੇ ਨੂੰ ਕਹਿਣਾ ਸੀ ਆਣ ਕੇ ਤੇ ਪਾ ਜੇ।
ਵੇਖ ਲੈ, ਜਿਤਨਾ ਕਹੇ ਉਤਨਾ ਕਰ ਦਿੰਦੇ।
ਮੱਛਰ ਬੜਾ, ਰਾਤ ਨੀਂਦ ਨਹੀਂ ਆਉਂਦੀ।
ਚੱਲ ਕੋਈ ਗੱਲ ਨਹੀਂ, ਚੱਲ ਫਿਰ ਇੱਥੇ ਲੈ ਆਉਂਦੇ ਆ ਕਿ ਜਾਂ ਉੱਥੇ ਲੈ ਜਾ?
ਵੇਖ ਲਓ ਜਿੱਦਾਂ ਕਰਨੀ।
ਇੱਥੇ ਸੱਦ ਲਾਂਗੇ, ਕੋਈ ਗੱਲ ਆਹੋ।
ਚੱਲ ਸੱਦ ਲਓ ਫਿਰ। ਮੈਂ ਸਬਜ਼ੀ ਵੇਖਾਂ, ਮੈਂ ਸਬਜ਼ੀ ਧਰੀ ਸੀਗੀ, ਸੜੀ ਨਾ ਜਾਵੇ ਮੇਰੀ।
ਚੱਲ ਯਾਰ, ਇਸ ਤਰ੍ਹਾਂ ਕਰਦੇ ਆ, ਸ਼ਾਮਾਂ ਨੂੰ ਜਾ ਕੇ ਨਾ ਤੇ ਸਾਈਕਲ ਲੈ ਆਉਂਦੇ ਸੋਹਣਾ ਜਿਹਾ ਵੇਖ ਕੇ ਕੋਈ ਛੋਟਾ ਜਿਹਾ। ਹੈਂ, ਚਲੋ ਜਾਣਾ ਤੇ ਹੈਗਾ ਹੀ, ਖਾਲੀ ਹੱਥੀਂ ਕੀ ਜਾਣਾ ਵਾ ਧੀ ਆਪਣੀ ਕੋਲ। ਚਲੋ ਇੰਨੇ ਨਾਲ ਇਹ ਆ ਵੀ ਚਲੋ ਮਾੜਾ ਮੋਟਾ ਖੁਸ਼ ਹੋ ਜਾਊ ਕੁੜੀ ਸਾਡੀ ਵੀ।
ਓ ਬੱਲੇ ਬੱਲੇ, ਮੇਰਾ ਪੁੱਤ ਆ ਕੀ ਕਰਦਾ ਸੀ? ਆ ਸਤਿ ਸ਼੍ਰੀ ਅਕਾਲ। ਓ ਬੱਲੇ, ਮੈਂ ਤੇਰੇ ਵਾਸਤੇ ਨਾ ਉਹ ਤੇ ਚੀਜ਼ੀ ਲੈ ਕੇ ਆਇਆ ਵਾਂ। ਆ ਵੇਖ, ਆ ਵੇਖ, ਆਈਓ ਚੀਜ਼ੀ ਖਾਣੀ ਆ?
ਨਹਾ ਕੇ ਹੁਣ ਨਵਾਂ ਕੰਮ ਸ਼ੁਰੂ ਕਰਤਾ ਵਾ, ਹੈਂ? ਉਹਨੇ ਨਾ ਹੁਣ ਇਹੋ ਕੰਮ ਕਰਿਆ ਕਰਨੇ ਆ ਵੀ ਜਦੋਂ ਕੋਈ ਬਾਹਰੋਂ ਆਇਆ ਨਾ ਤੇ ਉਹਨੇ ਲਿਫਾਫੇ ਫੋਲਿਆ ਕਰਨੇ ਹੁੰਦੇ ਈ ਵੀ ਮੇਰੇ ਵਾਸਤੇ ਚੀਜ਼ੀ ਆਈ ਆ।
ਉਹ ਕੀ ਹੋ ਗਿਆ? ਬਿਸਕੁਟ ਲਿਆ ਕੇ ਦਿੱਤੇ ਉਹਨੂੰ ਮੈਂ।
ਨਵੀਆਂ ਗੇਜਾਂ ਨਾ ਪਾਇਆ ਕਰੋ। ਆਹ ਵੇਖ ਲੋ, ਹੁਣ ਉਹਨੇ ਇਹੋ ਕੰਮ ਕਰਿਆ ਕਰਨਾ ਵਾ। ਕੋਈ ਚੰਗੀ ਜਿਹੀ ਆਦਤ ਦੱਸ ਦੋ ਨਿਆਣੇ ਨੂੰ।
ਓਏ ਇਹ ਮਾੜੀ ਆਦਤ ਵਾ? ਬੱਚੇ ਵਾਸਤੇ ਜਿਹੜੀ ਚੀਜ਼ ਲਿਆਉਣੀ ਆ ਨਾ ਬਾਹਰੋਂ, ਬੜੀ ਵਧੀਆ ਵਾ।
ਬਹੁਤ ਵਧੀਆ ਵਾ।
ਕੁਛ ਤੇ ਖਾਂਦੀ ਨਹੀਂ ਗੀ ਹੋਰ, ਇਹੋ ਖਾ ਲੈਂਦੀ ਆ।
ਬਥੇਰਾ ਕੁ ਖਾਂਦੀ ਆ, ਖਾਂਦੀ ਨੇ ਸਾਰੀ ਦਿਹਾੜੀ ਤੇ ਏਡੀ ਲੰਮੀ ਦੁੱਧ ਵਾਲੀ ਬੋਤਲ ਮੂੰਹ ਲੱਗੀ ਰਹਿੰਦੀ ਆ।
ਉਹ ਦੁੱਧ ਆਪਣੀ ਜਗ੍ਹਾ ਵਾ, ਇਹ ਆਪਣੀ ਜਗ੍ਹਾ ਵਾ।
ਤੇ ਜਦੋਂ ਨਿਆਣੇ ਨੂੰ ਦੁੱਧ ਹੀ ਡਾਈ ਜਾਣਾ, ਦੁੱਧ ਹੀ ਡਾਈ ਜਾਣਾ, ਹੋਰ ਉਹਨੇ ਸਵਾਹ ਖਾਣੀ ਆ? ਉਹ ਬੰਦਾ ਘੱਟ ਪਿਆਲ ਲੇ ਘੁੱਟ।
ਮੇਰੀ ਗੱਲ ਸੁਣ, ਜਿੰਨੀ ਲੋੜ ਆ ਨਾ, ਬੱਚਾ ਓਨੀ ਪੀਂਦਾ ਹੁੰਦਾ ਚੀਜ਼, ਵਾਧੂ ਨਹੀਂ ਪੀਂਦਾ ਹੁੰਦਾ। ਤੇ ਤੈਨੂੰ ਕੀ ਤਕਲੀਫ ਹੋਣ ਡਈ ਇੰਨੀ, ਮੈਨੂੰ ਦੱਸ।
ਚੱਲ ਮੈਂ ਬਹੁਤੇ ਗੱਲਾਂ ਦੀ ਗਾਹਕ ਨਹੀਂ ਆ, ਅੱਜ ਤੇ ਆਹ ਕੰਮ ਕਰ ਲਿਆ ਵਾ, ਹੁਣ ਗਾਂਹ ਤੋਂ ਨਾ ਆਹ ਕੰਮ ਕਰਿਓ।
ਕਿਉਂ, ਕੀ ਗੱਲ?
ਆਹ ਲੈ ਕੇ ਆਏ ਉਹਦੇ ਵਾਸਤੇ।
ਤੇਰੇ ਕੋਲੋਂ ਪੁੱਛ ਕੇ ਜਾਣਾ। ਉਹ ਰੱਖ ਦੇ ਇੱਥੇ, ਤੂੰ ਨਾ ਖਾ ਜੀਂ ਕਿਤੇ। ਆਪ ਚਬਰਦੀ ਰਹਿੰਦੀ ਆ ਤੇ ਨਿਆਣੇ ਵਾਸਤੇ ਲੈਂਦਾ ਤੇ ਕਿੱਦਾਂ ਗੱਲਾਂ ਕਰਦੀ ਆ।
ਮੈਂ ਨਹੀਂ ਵੇਂਹਦੀ ਇਹਨਾਂ ਨੂੰ, ਬਿਸਕੁਟ ਖਾਣੇ ਆ ਮੈਂ।
ਜੇ ਮੈਂ ਕੋਈ ਚੀਜ਼ ਲਿਆਉਣਾ ਤੇ ਟੁੱਟ ਕੇ ਪੈ ਜਾਂਦੀ ਗਾੜੀਓਂ।
ਨਾ ਟੁੱਟ ਕੇ ਨਹੀਂ ਪੈਣਾ, ਨਿਆਣਿਆਂ ਨੂੰ ਚੰਗੀਆਂ ਆਦਤਾਂ ਦੱਸੀ ਦੀਆਂ ਵਾ।
ਉਹ ਇਹ ਕਿਹੜੀ ਮਾੜੀ ਆਦਤ ਵਾ? ਖਾਣਾ ਪੀਣਾ ਮਾੜੀ ਆਦਤ ਹੁੰਦੀ ਆ?
ਜਦੋਂ ਬਾਹਰੋਂ ਆਇਆ ਕਰੂਗਾ ਨਾ, ਉਹਨੇ ਆਉਂਦੇ ਤੁਹਾਡੇ ਹੱਥਾਂ ਵੱਲ ਵੇਖਿਆ ਕਰਨਾ ਵਾ ਕਿ ਕੀ ਲੈ ਕੇ ਆਏ ਆ।
ਇਹ ਤਾਂ ਹੋਰ ਵਧੀਆ ਗੱਲ ਵਾ, ਪਤਾ ਮੇਰੇ ਨਾਲ ਪਿਆਰ ਵਧੂ ਉਹਦਾ।
ਵਿਗੜਦੀਆਂ ਆਦਤਾਂ ਨਿਆਣੇ ਦੀਆਂ।
ਉਹ ਕੋਈ ਨਹੀਂ ਆਦਤ ਵਿਗੜਦੀ।
ਜਦੋਂ ਕੋਈ ਬਾਹਰੋਂ ਆਉਂਦਾ ਨਾ ਬੇਗਾਨਾ ਬੰਦਾ, ਫਿਰ ਨਿਆਣਾ ਉਹਦੇ ਕੋਲ ਮੰਗਦਾ ਵਾ, ਮੇਰੇ ਲਈ ਕੁਛ ਖਾਣ ਲਈ ਲੈ ਕੇ ਆਇਆ ਵਾ, ਤੇ ਫਿਰ ਪਤਾ ਕਿੰਨੇ ਬੁਰੇ ਲੱਗੀਦਾ ਵਾ।
ਚੱਲ ਮੇਰੀ ਗੱਲ ਸੁਣ, ਆਦਤਾਂ ਵਿਗੜਦੀਆਂ ਤੇਰੀਆਂ ਕਿ ਨਹੀਂ ਆਦਤਾਂ ਵਿਗਾੜੀਆਂ ਫਿਰ?
ਮੈਨੂੰ ਕੀ ਹੋਇਆ?
ਸਾਡੀ ਜਿਹੜੀ ਜ਼ਬਾਨ ਚੱਲਦੀ 24 ਘੰਟੇ ਕਚਰ ਕਚਰ ਚੱਲਦੀ ਰਹਿੰਦੀ ਆ, ਇਹ ਕਿੰਨੇ ਵਿਗਾੜੀਆਂ ਤੂੰ?
ਮੈਂ ਮਾੜੀ ਮੱਤ ਲਈ।
ਜੇ ਤੇਰੀ ਮਾਂ ਨੇ ਤੈਨੂੰ ਟੋਕਿਆ ਹੁੰਦਾ ਕਿ ਪੁੱਤ ਏਦਾਂ ਨਹੀਂ ਬੋਲੀਦਾ, ਤੇ ਸ਼ਾਇਦ ਤੈਨੂੰ ਠੱਲ ਪੈਂਦੀ ਕਿਤੇ।
ਵੇਖ ਕਿੱਦਾਂ ਰੌਲਾ ਪਾਉਂਦੀ ਆ।
ਆਹੋ, ਪਾਉਣਾ ਨਹੀਂਗਾ?
ਆਹ।
ਮੇਰੇ ਨਾਲ ਪਤਾ ਕਿੰਨਾ ਪਿਆਰ ਇਹਦਾ।
ਸਾਰੀ ਦਿਹਾੜੀ ਸਿਰ ਖਾ ਲੈਂਦੀ ਆ। ਉੱਤੋਂ ਇੰਨੀ ਗਰਮੀ ਆ, ਉੱਤੋਂ ਇਹਦਾ ਰੌਲਾ। ਨਾ ਕਿਤੇ ਘੜੀ ਸੌਂਦੀ ਆ, ਨਿਆਣੇ ਕਿਤੇ ਘੜੀ ਸੌਂ ਜਾਂਦੇ ਆ, ਪਰ ਨਾ ਬਾਬਾ, ਇਹ ਤਾਂ ਸੌਣ ਦਾ ਨਾਂ ਹੀ ਨਹੀਂ ਲੈਂਦੀ।
ਉਹ ਸਿਰ ਇਹ ਨਹੀਂ ਖਾਂਦੀ।
ਵੇਖ।
ਤੇਰਾ ਜਿਹੜਾ ਬੋਲਣ ਨਾਲ ਮਗਜ ਜਿਹੜਾ ਨਾ ਤੇਰਾ ਮਗਜ, ਉਹ ਹਲਕਾ ਹੋ ਗਿਆ ਵਾ। ਬੋਲਿਆ ਘੱਟ ਕਰ ਤੂੰ।
ਲਿਆਓ ਫਿਰ ਮੇਰੇ ਵਾਸਤੇ। ਉਹ ਹੋਰਾਂ ਵਾਸਤੇ ਤੇ ਬੜਾ ਕੁਝ ਲਿਆਉਂਦੇ ਜੇ, ਆ ਪੋਤੀ ਵਾਸਤੇ ਏਦਾਂ ਦਾ ਬਿਸਕੁਟ ਚੁੱਕੀ ਲਿਆਉਣ ਡਏ ਜੇ, ਤੇ ਮੇਰਾ ਨੀ ਚੇਤਾ ਆਇਆ, ਮੇਰੇ ਲਈ ਕੁਝ ਲਿਆਉਂਦੇ।
ਆਹੋ, ਬਦਾਮ ਲੈ ਕੇ ਜਿਹੜਾ 2 ਮਿੰਟ ਸੁੱਖ ਦੇ ਬਿਤਾਈ ਦੇ ਆ, ਉਹ ਵੀ ਨਾ ਮੁੜ ਕੇ ਕੰਮ ਹੋਵੇ ਸਾਡਾ, ਹੈਂ?
ਨਾ ਤੁਸੀਂ ਤੇ ਸਾਰਾ ਟੱਬਰ ਇਹੋ ਚਾਹੁੰਦੇ ਜੇ ਕਿ ਮਰ ਜੇ, ਗਲੋਂ ਲੱਥੇ।
ਉਹ ਨਹੀਂ, ਨਹੀਂ, ਲੈ, ਪੁੱਠੇ ਪਾਸੇ ਗੱਲ ਹੈਗੀ ਆ। ਇਹਨੇ ਹੈ ਨਾ ਹਮੇਸ਼ਾ ਉਲਟ ਹੀ ਸੋਚਣਾ ਹੁੰਦਾ ਵਾ। ਚੱਲ, ਇਹਨੂੰ ਨਹੀਂ ਕੋਈ ਬਦਲ ਸਕਦਾ।